संगरूर के धुरी में डीपीई टीचर मुख्यमंत्री भगवंत मान के खिलाफ मोर्चा खोलती हुई दिखाई दे रही है, जिसके चलते अपनी मांगों को लेकर इनके द्वारा प्रदर्शन भी किया गया। ये आपको बता दें, पिछले 40 दिनों से डीपीई शिक्षक धुरी में टेंट लगाकर बैठे हुए हैं और दो पानी की टंकी के ऊपर भी चढ़े हुए हैं। इन प्रदर्शनकारियों का कहना है कि जो 168 नौकरियां निकली थीं, उन्हें उनमें शामिल कर लिया गया और नियुक्ति पत्र भी दे दिए गए, लेकिन उन्हें दिए गए स्कूलों में नहीं भेजा गया, जिसके कारण उन्हें ये कदम उठाना पड़ा है। उन्होंने बताया कि 16 अप्रैल को हमारी अदालत में तारीख थी, लेकिन सरकारी वकील पहले ही चले गए और हमसे पूछे बिना ही 15 दिन की तारीख ले ली, जो सरासर गलत है। संगरूर से संवाददाता धर्मवीर सिंह की रिपोर्ट।
ਰੱਖਿਆ ਤੁਸੀਂ ਧੂਰੀ 'ਚ ਸਣੇ ਤੁਹਾਡਾ ਓਐਸਡੀ ਓਮਕਾਰ ਜਿਹੜਾ ਬਹਿੰਦਾ ਆਫਿਸ ਦੇ ਵਿੱਚ। ਸਾਨੂੰ 40 ਦਿਨਾਂ ਦੇ ਵਿੱਚ ਕੋਈ ਵੀ ਤੁਹਾਡਾ ਇੱਕ ਰਿਪਰੈਜ਼ੈਂਟੇਟਿਵ ਸਾਨੂੰ ਮਿਲਣ ਨਹੀਂ ਆਇਆ ਇਹਨਾਂ 40 ਦਿਨਾਂ ਦੇ ਵਿੱਚ। ਕੀ ਤੁਹਾਡੇ ਕੋਲੇ ਟਾਈਮ, ਇੰਨਾ ਟਾਈਮ ਤਾਂ ਹੈਗਾ, ਤੁਸੀਂ ਜਾ ਕੇ ਕੇਜਰੀਵਾਲ ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ ਫੜਿਆ ਈਡੀ ਨੇ, ਉੱਥੇ ਜਾ ਕੇ ਕੇਜਰੀਵਾਲ ਦੇ ਲਈ ਤੁਸੀਂ ਨਾਅਰੇ ਲਾ ਸਕਦੇ ਹੋ, ਪਰ 40 ਦਿਨਾਂ ਦੇ ਵਿੱਚ ਜਿਹੜੇ ਤੁਹਾਡੇ ਆਪਦੇ ਘਰੇ ਆ ਕੇ ਅਧਿਆਪਕ ਬੈਠੇ ਆ, ਤੁਸੀਂ ਉਹਨਾਂ ਦੀ ਆਵਾਜ਼ ਨਹੀਂ ਸੁਣ ਸਕਦੇ। ਸੋ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ, ਜਿੰਨਾ ਟਾਈਮ ਸਾਡਾ ਕੋਈ ਸਾਰਥਕ ਹੱਲ ਨਹੀਂ ਕੀਤਾ ਜਾਂਦਾ, ਅਸੀਂ ਪਬਲਿਕ ਨੂੰ ਤੰਗ ਕੀਤੇ ਬਿਨਾਂ, ਕੋਈ ਰਾਹ ਰੋਕੇ ਬਿਨਾਂ ਅਸੀਂ ਕੋਈ ਰੋਡ ਨਹੀਂ ਜਾਮ ਕਰਾਂਗੇ। ਪਰ ਇੱਕ ਜ਼ਰੂਰ ਆਸ਼ਵਾਸਨ ਦਵਾਉਂਦੇ ਹਾਂ ਭਗਵੰਤ ਮਾਨ ਸਾਹਿਬ, ਅਸੀਂ ਘਰ ਘਰ ਜਾ ਕੇ ਸੰਗਰੂਰ ਹਲਕੇ ਦੇ ਜਿੱਥੋਂ ਤੁਸੀਂ ਮੀਤ ਹੇਅਰ ਨੂੰ ਖੜਾ ਕੀਤਾ ਹੈ, ਅਸੀਂ ਤੁਹਾਡੀ 43,000 ਨੌਕਰੀ ਦਾ ਚਾਨਣਾ ਪਾਵਾਂਗੇ। ਅਸੀਂ ਦੱਸਾਂਗੇ ਕਿ 43,000 ਨੌਕਰੀ ਦੇ ਵਿੱਚੋਂ ਅਸੀਂ 168 ਆ, ਜਿਹੜਾ ਭਗਵੰਤ ਮਾਨ ਦਾਅਵੇ ਕਰਦਾ ਫਿਰਦਾ, ਸਾਨੂੰ ਵੀ ਆਪਣੇ ਹੱਥੀਂ ਨਿਯੁਕਤੀ ਪੱਤਰ ਵੰਡ ਕੇ ਆ ਧੂਰੀ ਦੀ ਟੈਂਕੀ ਤੇ ਬੈਠਣ ਲਈ ਮਜਬੂਰ ਕਰ ਰੱਖਿਆ ਭਗਵੰਤ ਮਾਨ ਸਰਕਾਰ ਨੇ। ਜੇ ਮੈਂ ਕਹਿੰਦਾ ਨਹੀਂ ਮੈਂ ਵੋਟਾਂ ਤੋੜੂੰਗਾ ਤੇਰੀਆਂ, ਅਸੀਂ ਸਾਰੇ 168 ਇਹ ਨਹੀਂ ਕਹਿੰਦੇ ਅਸੀਂ ਵੋਟਾਂ ਤੋੜਾਂਗੇ, ਅਸੀਂ ਸਿਰਫ ਲੋਕਾਂ ਨੂੰ ਤੁਹਾਡੀ ਸੱਚਾਈ ਦੱਸਾਂਗੇ ਕਿ ਤੁਹਾਡੀ ਸੱਚਾਈ ਕੀ ਹੈ। ਲੋਕਾਂ ਨੇ ਵੋਟਾਂ ਤੁਹਾਨੂੰ ਆਪੇ ਆਪ ਨਹੀਂ ਪਾਉਣੀਆਂ, ਲੋਕਾਂ ਨੇ ਵੋਟਾਂ ਤੁਹਾਨੂੰ ਆਪਣੇ ਆਪ ਹੀ ਨਹੀਂ ਪਾਉਣੀਆਂ। ਜੇ ਲੋਕਾਂ ਨੂੰ ਤੁਹਾਡੀ ਸੱਚਾਈ ਦੱਸੀ, ਕੱਲੀਆਂ ਮਸ਼ਹੂਰੀਆਂ ਕਰਕੇ ਸਰਕਾਰ ਬਣਾ ਲੈਣੀ, ਵੱਡੇ ਵੱਡੇ ਹੋਰਡਿੰਗ ਲਾ ਦੇਣੇ 43,000 ਨੌਕਰੀ ਦੇ, ਭਗਵੰਤ ਮਾਨ ਸਾਹਿਬ, ਇਹ ਚੰਗੀ ਰਾਜਨੀਤੀ ਨਹੀਂ। ਲੋਕਾਂ ਨਾਲ ਧੋਖਾ ਕੀਤਾ ਤੁਸੀਂ, ਲੋਕਾਂ ਨੂੰ ਗੁੰਮਰਾਹ ਕੀਤਾ। ਧੂਰੀ ਦਾ ਪ੍ਰਸ਼ਾਸਨ ਜਿਹੜਾ ਲਗਾਤਾਰ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਜਿਹੜਾ ਲਗਾਤਾਰ ਸਾਨੂੰ ਧੋਖੇ ਦੇ ਵਿੱਚ ਰੱਖਿਆ ਜਿਨ੍ਹਾਂ ਨੇ। ਸਾਡੀ ਕੋਰਟ ਦੇ ਵਿੱਚ 16 ਤਰੀਕ ਸੀਗੀ ਤੇ ਸਾਡਾ ਕੋਈ ਪੈਰਵਾਈ ਸਰਕਾਰ ਨੇ ਨਹੀਂ ਕੀਤੀ, ਕੋਈ ਸਰਕਾਰ ਦਾ ਏਜੀ ਨਹੀਂ ਗਿਆ ਤੇ ਸਾਨੂੰ ਝੂਠੇ ਸਕਰੀਨਸ਼ਾਟ ਇੱਥੋਂ ਦੇ ਮੌਜੂਦਾ ਐਸਐਚਓ, ਇੱਥੋਂ ਦੇ ਡਿਪਟੀ ਸਾਹਿਬ ਦਿਖਾਉਂਦੇ ਰਹੇ ਕਿ ਤੁਹਾਡੀ ਐਲਪੀਏ ਲੱਗ ਚੁੱਕੀ ਆ ਤੇ ਤੁਹਾਡਾ ਜਿਹੜਾ ਸਰਕਾਰ ਆ ਤੁਹਾਡਾ ਪੱਖ ਰੱਖ ਰਹੀ ਆ। ਮੈਂ ਇੱਥੋਂ ਦੇ ਐਸਐਚਓ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ, ਜੇ ਤੁਹਾਡਾ ਜ਼ਮੀਰ ਜਾਗਦਾ, ਸਾਡਾ ਮੈਸੇਜ ਸਹੀ ਲੈ ਕੇ ਜਾਓ ਅੱਗੇ ਤੱਕ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, 40 ਦਿਨ ਹੋ ਗਏ ਤੇ 4 ਜੂਨ ਤੱਕ ਫਿਰ ਦੇਖਿਓ ਤੁਹਾਡਾ ਹਾਲ ਕੀ ਬਣਦਾ। ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਆ, 4 ਜੂਨ ਤੱਕ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਹਰੇਕ ਪਿੰਡ ਦੇ ਵਿੱਚ ਸੰਗਰੂਰ ਹਲਕੇ ਦੇ, ਲੋਕ ਸਭਾ ਹਲਕੇ ਦੇ ਹਰੇਕ ਪਿੰਡ ਦੇ ਵਿੱਚ ਜਾ ਕੇ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ। ਭੰਡੀ ਪ੍ਰਚਾਰ ਮੰਨੋ ਮਤਲਬ ਇਹਨਾਂ ਦੀ ਸੱਚਾਈ ਦੱਸਾਂਗੇ ਕਿ ਇਹਨਾਂ ਦੀ ਰਿਐਲਿਟੀ ਕੀ ਹੈ। ਜਿੰਨਾ ਟਾਈਮ ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜ ਦਿੱਤਾ ਜਾਂਦਾ। ਇਨਕਲਾਬ ਜਿੰਦਾਬਾਦ।
ਮੇਰਾ ਨਾਮ ਸਰ ਪ੍ਰਿਯੰਕਾ।
ਅੱਛਾ ਪ੍ਰਿਯੰਕਾ ਜੀ, ਪੁੱਛਣਾ ਚਾਹੁੰਦਾ, ਅੱਜ ਜਿਹੜਾ ਤੁਸੀਂ ਆਹ ਹਾਏ ਸਿਆਪਾ ਕਰ ਰਹੇ ਹੋ ਸਰਕਾਰ ਦਾ, ਕੀ ਗੱਲ ਆ?
ਸਰ, ਸਾਡੀਆਂ ਜੋ 168 ਪੋਸਟਾਂ ਜੋ ਕਹਿ ਲਓ ਡਿਪਾਰਟਮੈਂਟ, ਐਜੂਕੇਸ਼ਨ ਡਿਪਾਰਟਮੈਂਟ ਦੀ ਗਲਤੀ ਕਰਕੇ ਉਹ ਹਾਲੇ ਤੱਕ ਜਿਹੜੀਆਂ ਕੋਰਟ 'ਚ ਰੁਲ ਰਹੀਆਂ ਨੇ, ਉਹ ਸਾਨੂੰ ਪਿਛਲੇ 40 ਦਿਨ ਹੋ ਗਏ ਜਿਹੜਾ ਸਾਡੀਆਂ ਤਿੰਨ ਕੁੜੀਆਂ ਤੇ ਦੋ ਮੁੰਡੇ ਟੈਂਕੀ ਤੇ ਬੈਠੇ ਹੋਏ ਨੇ, ਤੇ ਸਰਕਾਰ ਸਾਨੂੰ ਲਗਾਤਾਰ ਲਾਰੇ ਤੇ ਲਾਰੇ ਲਾ ਰਹੀ ਹੈ। ਕੱਲ ਸਾਡੀ ਕੋਰਟ ਦੇ ਵਿੱਚ ਡੇਟ ਸੀ, ਜਿਹਦੇ ਵਿੱਚ ਸਰਕਾਰ ਨੇ ਸਾਨੂੰ ਕਿ ਬਹੁਤ ਵਿਸ਼ਵਾਸ ਦਿਵਾ ਰੱਖਿਆ ਸੀ ਕਿ ਅਸੀਂ ਜਿਹੜਾ ਹੈਗਾ ਤੁਹਾਡੀ ਪੂਰੀ ਪੈਰਵਾਈ ਕਰਾਂਗੇ, ਪਰ ਕੱਲ ਕੋਰਟ ਦੇ ਵਿੱਚ ਸਰਕਾਰ ਵੱਲੋਂ ਸਾਡੀ ਕੋਈ ਵੀ ਜਿਹੜਾ ਹੈਗਾ ਪੱਖ ਨਹੀਂ ਰੱਖਿਆ ਗਿਆ। ਫਿਰ ਸਾਨੂੰ ਇੱਕ ਮਹੀਨੇ ਦੀ ਅੱਗੇ ਡੇਟ ਮਿਲ ਗਈ ਹੈ। ਇਸ ਕਰਕੇ ਅਸੀਂ ਸਰਕਾਰ ਦਾ ਇਦਾਂ ਹੀ ਜਲੂਸ ਕੱਢਦੇ ਰਹਾਂਗੇ, ਇਹਨਾਂ ਦੀਆਂ ਵੋਟਾਂ ਇਦਾਂ ਹੀ ਤੋੜਾਂਗੇ।
ਕੀ ਤੁਹਾਡੇ ਸਰਕਾਰ ਦੇ ਜਿਹੜੇ ਵਕੀਲ ਨੇ ਤੁਹਾਡੇ ਨਾਲ ਗੱਲ ਕੀਤੀ ਹੈ?
ਹਾਂਜੀ, ਸਾਨੂੰ ਇਹਨਾਂ ਨੇ ਪੂਰਾ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਏਜੀ ਨਾਲ ਮੀਟਿੰਗ ਕਰਵਾ ਰਹੇ ਹਾਂ, ਪਰ ਸਾਡੀ ਕੋਈ ਏਜੀ ਨਾਲ ਨਹੀਂ ਮੀਟਿੰਗ ਹੋਈ। 2-3 ਦਿਨ ਸਾਡੇ ਜਿਹੜੇ ਮੁੰਡੇ ਹੈਗੇ ਵੀਰ ਸਾਡੇ, ਉਹ ਚੰਡੀਗੜ੍ਹ ਬੈਠੇ ਰਹੇ, ਪਰ ਸਾਡੀ ਇੱਕ ਮਿੰਟ ਵੀ ਜਿਹੜੀ ਹੈਗੀ ਹੈ ਏਜੀ ਨਾਲ ਗੱਲ ਨਹੀਂ ਕਰਵਾਈ ਗਈ। ਸਾਨੂੰ ਲਾਰੇ ਲਾ ਰਹੇ ਸੀਗੇ ਲਗਾਤਾਰ, ਤੇ ਕੱਲ ਜਿਹੜੀ ਹੈਗੀ ਹੈ ਸਾਡੀ ਇੱਕ ਮਹੀਨੇ ਦੀ ਅੱਗੇ ਜਿਹੜੀ, ਈਵਨ that ਜੋ ਸਰਕਾਰੀ ਵਕੀਲ ਗਿਆ, ਉਹਨੇ ਹੋਰ ਅੱਗੇ ਟਾਈਮ ਮੰਗ ਲਿਆ ਕਿ ਸਾਨੂੰ ਹੋਰ ਟਾਈਮ ਚਾਹੀਦਾ ਹੈਗਾ।
ਕੀ ਤੁਸੀਂ ਏਜੀ ਕੋਲੇ ਗਏ ਸੀ?
ਹਾਂਜੀ, ਅਸੀਂ ਏਜੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਸਾਨੂੰ ਏਜੀ ਨਾਲ ਨਹੀਂ ਮਿਲਿਆ।
ਕੀ ਗੱਲ ਹੋਈ ਉੱਥੇ?
ਏਜੀ ਨਾਲ ਸਰ ਸਾਨੂੰ ਮਿਲਣ ਹੀ ਨਹੀਂ ਦਿੱਤਾ ਗਿਆ।
ਮਿਲਣ ਕਿਹਨੇ ਨਹੀਂ ਦਿੱਤਾ ਤੁਹਾਨੂੰ?
ਸਰ, ਜੋ ਸਾਨੂੰ ਮਤਲਬ ਪਰਮਿਸ਼ਨ ਹੀ ਨਹੀਂ ਸੀ ਏਜੀ ਨਾਲ ਮਿਲਣ ਦੀ। ਤੁਹਾਨੂੰ ਪਤਾ ਹੈ, ਮਤਲਬ ਆਮ ਇਨਸਾਨ ਨੂੰ ਇਹ ਕਿੱਥੇ ਮਿਲਦੇ ਆ ਇੰਨੀ
ਨਹੀਂ, ਇਹ ਤੁਹਾਨੂੰ ਹੁਣ ਪਿੱਛੇ ਜੇ ਪਤਾ ਲੱਗਿਆ ਸੀ ਕਿ ਟਾਈਮ ਲੈ ਕੇ ਦਿੱਤਾ ਗਿਆ ਏਜੀ ਨੂੰ, ਮੀਤ ਹੇਰ ਨਾਲ ਵੀ ਤੁਹਾਨੂੰ ਗੱਲ ਕਰਵਾਈ ਸੀ?
ਹਾਂਜੀ ਸਰ, ਮੀਤ ਹੇਰ ਨਾਲ ਮੀਤ ਹੇਰ ਜੀ ਨੂੰ ਵੀ ਅਸੀਂ ਮਿਲੇ ਸੀ।
ਤੇ ਉਸ ਦਿਨ ਕੀ ਗੱਲ ਹੋਈ ਸੀ?
ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਫੋਨ ਤੇ ਗੱਲ ਕਰ ਲਈ, ਤੁਸੀਂ ਜਾ ਕੇ ਏਜੀ ਨੂੰ ਮਿਲ ਲਓ। 3 ਦਿਨ ਮੁੰਡੇ ਲਗਾਤਾਰ ਜਿਹੜਾ ਕੋਸ਼ਿਸ਼ ਕਰਦੇ ਰਹੇ ਏਜੀ ਨੂੰ ਮਿਲਣ ਦੀ, ਪਰ ਸਾਨੂੰ ਕਿਸੇ ਨੇ ਵੀ ਏਜੀ ਨਾਲ ਨਹੀਂ ਮਿਲਵਾਇਆ ਤੇ ਨਾ ਹੀ ਸਾਡੀ ਕੋਰਟ ਦੇ ਵਿੱਚ ਸਾਡਾ ਕੋਈ ਪੱਖ ਰੱਖਿਆ ਗਿਆ, ਜਿਹਦੇ ਕਰਕੇ, ਜਿਹਦੇ ਰੋਸ ਵਜੋਂ ਅੱਜ ਅਸੀਂ ਇਹ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ। ਅਸੀਂ ਘਰ ਘਰ ਜਾ ਕੇ ਇਹ ਲੋਕਾਂ ਨੂੰ ਦੱਸਾਂਗੇ ਜਿਹੜਾ ਇਹਨਾਂ ਦਾ 42,992 ਨੌਕਰੀਆਂ ਦਾ ਜਿਹੜਾ ਸੱਚ ਹੈ। ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਨਿਯੁਕਤੀ ਪੱਤਰ ਵੰਡ ਚੁੱਕੇ ਹਾਂ, ਉਹਨਾਂ ਹੀ ਅਸੀਂ 42,992 ਵਿੱਚੋਂ ਅਸੀਂ 168 ਕੈਂਡੀਡੇਟਾਂ ਜਿਹੜੇ ਨਿਯੁਕਤੀ ਪੱਤਰ ਲੈ ਕੇ ਆ ਸੜਕਾਂ ਤੇ ਰੁਲ ਰਹੇ।
ਲੋਕ ਸਭਾ ਚੋਣਾਂ ਨੇੜੇ ਆ ਗਈਆਂ, ਉਸ ਦਾ ਕੀ ਫਰਕ ਪਊਗਾ ਇਹਦਾ?
ਸਰ, ਅਸੀਂ ਇਹਨਾਂ ਦੀਆਂ ਵੋਟਾਂ ਨਹੀਂ ਤੋੜਨੀਆਂ ਚਾਹੁੰਦੇ। ਇਹਨਾਂ ਦੀਆਂ ਵੋਟਾਂ ਆਪਣੇ ਆਪ ਟੁੱਟਣਗੀਆਂ ਜਦੋਂ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਇਹਨਾਂ ਦੀ ਸੱਚਾਈ ਤੋਂ ਜਾਣੂ ਕਰਵਾਵਾਂਗੇ।